ਗਾਇਸ, ਗੁਰਦੁਆਰਾ ਸਾਹਿਬ ਮੈਂ ਪਹੁੰਚ ਚੁੱਕੀ ਹਾਂ ਔਰ ਹੁਣ ਮੈਂ ਰੋਡ ਕ੍ਰਾਸ ਕਰਨਾ। ਵੈਸੇ ਮੇਰਾ ਰਸਤਾ ਇੱਧਰ ਨੂੰ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਰਸਤਾ ਮੇਰਾ ਸਿੱਧਾ ਹੈ, ਜਿਹੜਾ ਇਹ ਰਸਤਾ ਨਾ, ਉਹ ਸਾਹਮਣੇ ਤੁਹਾਨੂੰ ਡੈਲਟਾ ਰੈਸਟ ਬਿਲਡਿੰਗ ਦਿਖਦੀ ਆ, ਡੈਲਟਾ ਰੈਸਟ ਬਿਲਡਿੰਗ ਦੇ ਪਿੱਛੇ ਘਰ ਆ ਤੇ ਇੱਧਰ ਨੂੰ ਸਿੱਧਾ ਆਉਣਾ ਹੁੰਦਾ। ਵਿਊ ਦੇ ਚੱਕਰ 'ਚ ਮੈਂ ਉੱਧਰ ਚਲੀ ਗਈ ਔਰ ਇੱਧਰ ਕੰਮ ਚੱਲਦਾ ਤੇ ਇੱਧਰ ਮੈਂ ਰੋਡ ਕ੍ਰਾਸ ਕਰਨੀ ਆ। ਬੜਾ ਸੋਹਣਾ ਕੰਮ ਹੋ ਰਿਹਾ, ਜੇ ਮੈਂ ਤੁਹਾਨੂੰ ਦਿਖਾਉਂਦੀ ਆ ਕੀ ਕੰਮ ਹੋ ਰਿਹਾ, ਪੁੱਛਦੀ ਆ ਪਹਿਲਾਂ ਔਰ ਇਹ ਕਿੱਦਾਂ ਕਿੱਦਾਂ ਹੋ ਰਿਹਾ ਹੈ ਨਾ, ਮੈਂ ਸਾਰਾ ਤੁਹਾਨੂੰ ਕਵਰ ਕਰਕੇ ਦਿਖਾਉਂਦੀ ਆ। ਤੇ ਇੱਧਰ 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 ਵੀ ਸਾਰੇ ਦਰਖਤ ਲੱਗਣੇ ਆ, ਉੱਧਰ ਜਿਹੜੇ ਲੱਗ ਚੁੱਕੇ ਉਹ ਤੇ ਮੈਂ ਤੁਹਾਨੂੰ ਦਿਖਾਉਂਗੀ। ਤੇ ਇੱਧਰ ਆਪਣਾ ਹਲੇ ਇੱਧਰ ਵੀ ਦੇਖੋ, ਦਰਖਤਾਂ ਗ੍ਰੀਨਰੀ ਦੇ ਤਾਂ ਬਹੁਤ ਸ਼ੌਕੀਨ ਆ। ਇਹ ਇਹ ਕੀ ਪਿਆ, ਮੈਂ ਸਾਰਾ ਕੁਝ ਤੁਹਾਨੂੰ ਦੱਸਦੀ ਆ, ਪੁੱਛਦੀ ਆ ਪਹਿਲਾਂ। ਸੋ ਆਹ ਦਰਖਤ ਜਿਹੜੇ ਇੱਦਾਂ ਦੇ ਦੇਖੋ, ਇੱਦਾਂ ਦੇ ਸਾਰੇ ਲਾਏ ਹੋਏ ਆ ਸਾਰੇ। ਆਹ ਬੂਟੇ ਆ ਤੇ ਆਹ ਦੇਖੋ, ਆਹ ਬੂਟੇ ਆ, ਇੱਕ ਸਾਰ ਦੇ ਬੂਟੇ ਇਹਨਾਂ ਨੇ ਸਾਰੇ ਲਾਣੇ ਆ। ਇਹ ਕੁਛ ਮੈਂ ਪੁੱਛਿਆ ਸੀ, ਐਸ ਕਹਿੰਦੇ ਇਹਨੂੰ, ਮਤਲਬ ਕਿ ਸ਼ੇਪ ਬਣਾਉਣੀ ਹੈ ਨਾ, ਜਿਵੇਂ ਸ਼ੇਪ ਬਣਾ ਰਹੇ ਨਾ, ਤੇ ਆ ਕਿਸ ਤਰ੍ਹਾਂ ਬਣਾ ਰਿਹਾ ਇਹ ਆਪਾਂ ਦੇਖਦੇ ਹਾਂ। ਇੱਥੇ ਵਿੱਚ ਇਹਨਾਂ ਨੇ ਬਜਰੀ ਪਾਣੀ ਆ ਹਨਾ, ਕਟਿੰਗ ਕਰਦੇ ਇੱਦਾਂ ਦੇਖੋ, ਤੇ ਨਵਾਂ ਬੂਟਾ ਲਾਉਂਦੇ ਆ ਨਾ, ਫਿਰ ਦੇਖਦੇ ਆ ਆਪਾਂ। ਤੇ ਵੀਰ ਜੀ ਹੁਣੀ ਲਾ ਰਹੇ ਆ, ਮੈਂ ਪਰਮਿਸ਼ਨ ਲੈ ਲਈ ਸੀ ਇਹਨਾਂ ਦੀ। ਔਰ ਇੱਦਾਂ ਸ਼ੇਪ ਬਣਾ ਕੇ ਤੇ ਆਹ ਬਜਰੀ ਆ ਤੇ ਕਈ ਜਗ੍ਹਾ ਜਿਸ ਤਰ੍ਹਾਂ ਆਹ ਰੈੱਡ ਬਜਰੀ ਆ। ਇੱਕ ਸਾਰ ਦੇ ਬੂਟੇ ਆ। ਬੂਟਾ ਤੁਸੀਂ ਦੱਸ ਸਕਦੇ ਹੋ ਕਿੰਨੇ ਦਾ ਇਹ, ਕਿੰਨੇ ਡਾਲਰ ਦਾ?
ਇਹ ਬਾਰਾਂ ਡਾਲਰ ਦਾ ਜੀ।
ਬਾਰਾਂ ਡਾਲਰ ਦਾ ਜੀ।
ਓਕੇ, ਇਹ ਬਾਰਾਂ ਡਾਲਰ ਦਾ ਬੂਟਾ ਹੈ ਗਾਇਜ਼ ਤੇ ਬੜੀ ਸੋਹਣੀ ਸ਼ੇਪ ਬਣਾ ਰਹੇ ਆ। ਉਧਰ ਇਹਨਾਂ ਨੇ ਵਾਈਟ ਬਜਰੀ ਵੀ ਪਾਈ ਹੋਈ ਹੈ ਤੇ ਇੱਧਰ ਰੈੱਡ ਪਾਈ ਹੋਈ ਹੈ। ਔਰ ਤੇ ਹੁਣ ਬੂਟਾ ਲਾਉਂਦੇ ਆ, ਫਿਰ ਆਪਾਂ ਤੁਹਾਨੂੰ। ਗਾਇਜ਼, ਇਹ ਜਿਹੜਾ ਬੂਟਾ ਇਹ ਬਾਰਾਂ ਡਾਲਰ ਦਾ ਹੈ ਔਰ ਇਹਦਾ ਨਾਮ ਹੈਗਾ ਬਾਕਸ ਪੋਟ। ਔਰ ਇਹ ਕਿੱਡਾ ਵੱਡਾ ਹੋ ਜਾਂਦਾ?
ਇਹ ਆਪਦੀ ਮਰਜ਼ੀ ਹੈ ਜੀ।
ਅੱਛਾ ਅੱਛਾ, ਠੀਕ ਹੈ ਜੀ।
ਵੱਡਾ ਕਰਨਾ ਵੱਡਾ ਕਰ ਲਓ, ਕਟਿੰਗ ਕਰ ਲਓ।
ਕਟਿੰਗ ਕਰ ਲੈਂਦੇ ਕਈ ਤਾਂ।
ਨਹੀਂ।
ਜੇ ਕੰਧ ਕਰਨੀ ਹੈ ਤਾਂ ਉਦਾਂ ਕੰਧ ਵੀ ਹੋ ਜਾਂਦੀ ਹੈ।
ਓਕੇ, ਬਾਉਂਡਰੀ ਹੋ ਜਾਂਦੀ ਹੈ, ਠੀਕ ਹੈ। ਤਾਂ ਵੀਰ ਜੀ ਹੁਣੀ ਇਹਨਾਂ ਦੀ ਆਪਣੀ ਕੰਪਨੀ ਹੈ ਕਹਿੰਦੇ, ਤੇ ਆਪਾਂ ਇੰਡੀਆ ਦੀ ਗੱਲ ਕਰਦੇ ਸੀ, ਮੈਂ ਕਿਹਾ ਉੱਥੇ ਤਾਂ ਗਾਏ ਹੋਰ ਗਾਇਆਂ ਹੀ ਨਹੀਂ ਰਹਿਣ ਦਿੰਦੀਆਂ ਹੈਗੀਆਂ ਬੂਟੇ ਨੂੰ, ਜੇ ਕਿਸੇ ਨੇ ਲਾਣਾ ਵੀ ਚਾਹੇ। ਤੇ ਮੈਨੂੰ ਬਹੁਤ ਸੋਹਣਾ ਲੱਗਿਆ। ਮੈਂ ਇੱਕ ਬੂਟਾ ਲਗਾਓਗੇ ਨਾ, ਹਲੇ ਸੈਟਿੰਗ ਕਰਦੇ ਆ। ਫਿਰ ਤੁਸੀਂ ਆਹ ਤਰਪਾਲ ਜੀ ਕੱਢ ਲੈਣੀ ਹੈ ਨਾ ਬਾਅਦ ਚ ਹਨਾ ਲਾ ਕੇ?
ਨਹੀਂ ਜੀ, ਇਹ ਨਹੀਂ ਕੱਢਣੀ ਜੀ।
ਇਹ ਐਵੇਂ ਰਹੂਗੀ? ਇਹ ਕਾਹਦੇ ਵਾਸਤੇ ਹੁੰਦੀ ਆ?
ਐਵੇਂ ਇਹਦਾ ਨਦੀਨ ਨਹੀਂ ਹੁੰਦੇ ਘਾਹ।
ਅੱਛਾ, ਓਕੇ। ਇਹ ਆਪਣੇ ਇੰਡੀਆ 'ਚ ਵੀ ਮਿਲਦੀ ਆ?
ਹਾਂਜੀ।
ਸਾਰੇ ਥਾਂ ਮਿਲਦੇ ਜੀ।
ਕੀ ਕੀ ਕਹਿੰਦੇ ਇਹਨੂੰ?
ਤਰਪਾਲ।
ਅੱਛਾ
ਕਹਿੰਦੇ ਆ ਜੀ ਗਾਂ।
ਇਹ ਤਾਂ ਬਹੁਤ ਵਧੀਆ ਗੱਲ ਦੱਸੀ ਤੁਸੀਂ।
ਇਹਨੂੰ ਕਹਿੰਦੇ ਆ ਜੀ ਆਹ ਕੁਛ
ਕੀ ਕੁਛ ਦਿਖਾਇਓ, ਵੀਡੀਓ 'ਚ ਲੈ ਲੈਣੀ ਆ,
ਵੀਡ ਕੰਟਰੋਲ ਫੈਬਰਿਕ।
ਦਿਖਾਇਓ ਜਰਾ ਇੱਕ ਮਿੰਟ ਹਨਾ। ਆਹ ਜਿਹੜੀ ਵਿਛਾ ਰਹੇ ਆ, ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਇਹ ਤੁਸੀਂ ਚੱਕਦੇ ਨਹੀਂ? ਕਹਿੰਦੇ ਨਹੀਂ, ਇਹਦੇ ਨਾਲ ਨਾ ਗਰਾਸ ਐਕਸਟਰਾ ਜਿਹੜਾ ਕਬਾੜ ਜਿਹੜਾ ਹੋ ਜਾਂਦਾ, ਉਹ ਨਹੀਂ ਹੁੰਦਾ ਹੈਗਾ। ਤੇ ਇਹਨਾਂ ਨੇ ਹੁਣ ਬੂਟਾ ਲਾਣਾ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਬੜੀ ਸੋਹਣੀ ਤਰ੍ਹਾਂ ਚੰਗੀ ਤਰ੍ਹਾਂ ਲਗਾ ਰਹੇ ਨੇ। ਤੇ ਇਹਨਾਂ ਦਾ ਟਰੱਕ ਖੜਾ ਤੇ ਇਹਦੇ ਵਿੱਚ ਸਾਰਾ ਸਮਾਨ ਆ। ਆ ਵੀ ਆਪਾਂ ਹਮ ਦੇਖ ਆਉਂਦੇ ਆ, ਸਮਾਨ ਵੀ ਦੇਖ ਆਉਂਦੇ ਆ। ਤੇ ਇੱਧਰ ਸਾਰਾ ਸਮਾਨ ਪਿਆ, ਇੱਧਰ ਲਗਾ ਚੁੱਕੇ, ਤੇ ਮੈਂ ਤੁਹਾਨੂੰ ਫੇਰ ਦਿਖਾਉਂਦੀ ਆ।
ਹਾਂ।
ਤੇ ਇੱਧਰ ਬਜਰੀ ਪਈ ਆ ਸਾਰੀ। ਆ ਦੇਖੋ ਬਜਰੀ ਪਈ ਆ। ਆ ਦੇਖੋ। ਸੋ ਇੱਧਰ ਬੂਟੇ ਲੱਗ ਚੁੱਕੇ ਆ ਤੇ ਜਦੋਂ ਬੂਟਾ ਲਾਓਗੇ ਫਿਰ ਦਿਖਾਉਂਦੇ ਤੁਹਾਨੂੰ। ਤੇ ਆਹ ਲਗ- ਸਾਰੇ ਲਾਤੇ। ਅੱਛਾ, ਓਕੇ। ਆ ਨੀਚੇ ਇਹਦੇ ਵੀ ਤਰਪਾਲ ਵਿਛਾਈ ਹੋਣੀ ਹਨਾ, ਇਹ ਬਜਰੀ ਦੇ ਵੀ ਨੀਚੇ। ਓਕੇ, ਨਾਈਸ, ਬਹੁਤ ਵਧੀਆ। ਤੁਹਾਨੂੰ ਆਪਾਂ ਬੂਟਾ ਦੇਖੋ ਕਿੱਦਾਂ ਲਾਇਆ ਜਾਂਦਾ ਏ। ਔਰ ਇਹ ਜਿਹੜੀ ਤਰਪਾਲ ਜੇ ਤਾਂ ਵਿਛਾਈ ਇਹਨਾਂ ਨੇ ਵੀ ਐਕਸਟਰਾ ਗਰਾਸ ਨਾ ਹੋਵੇ।
ਦੋ ਢਾਈ ਘੰਟੇ ਮੈਂ ਟਰੱਕ ਖਾਲੀ ਕਰਨਾ ਹੈ,
ਅੱਛਾ, ਇਹ ਤੁਸੀਂ ਟੋਏ ਜੇ ਪਹਿਲਾਂ ਵੱਟ ਲਏ ਸੀ ਹੈਂ?
ਕਰਨਾ ਕੱਲ
ਹਾਂ, ਪਹਿਲਾਂ ਟੋਏ ਪੱਟ ਲਏ।
ਓਕੇ, ਲਓ ਜੀ, ਲੱਗ ਗਿਆ ਬੂਟਾ, ਬੂਟਾ ਲੱਗ ਚੁੱਕਿਆ ਆਪਣਾ।
ਆ ਕੈਂਚੀ ਦੇ ਨਹੀਂ ਕੈਂਚੀ ਆ ਟੌਪ ਸਾਲ ਪਾ ਦੋ।
ਦੇਖੋ ਜੀ।
ਆ ਟੌਪ ਸ਼ੈਲ ਪਾ ਦੇ
ਹਾਂਜੀ,
ਤੇ ਇਹਨੂੰ ਕੀ ਕਹਿੰਦੇ?
ਟੌਪ ਸ਼ੈਲ ਜੀ।
ਆਪਾਂ ਤਾਂ ਖਾਦ ਕਹਿੰਦੇ ਆ।
ਕੋਟ ਲੱਗਾ ਬਜੇ
ਠੀਕ ਹੈ, ਠੀਕ ਹੈ, ਬਹੁਤ ਸੋਹਣਾ ਕੰਮ ਕਰਦੇ ਹੋ।
ਲਾਈਕ ਕਰਿਓ।
ਬਸ ਲੱਗ ਗਿਆ, ਇੰਨੀ ਕੀ ਗੱਲ ਸੀ। Thank you.
ਆ ਬੜਾ ਕੁਛ ਕਰਨਾ ਪੈਂਦਾ ਨਾ ਇਹਨਾਂ ਨੂੰ।
ਉਹ ਗਿਆ ਉਹ ਚਾਬੀ ਲੈ ਕੇ।
ਰਾਤ ਤੱਕ ਲੱਗ ਜਾਣਾ ਤੁਹਾਨੂੰ ਟਾਈਮ ਹਨਾ?
ਹਾਂਜੀ,
ਰਾਤ ਤੱਕ ਲੱਗ ਜਾਣਾ ਤੁਹਾਨੂੰ ਟਾਈਮ।
ਹਾਂ, ਲੱਗ ਹੀ ਜਾਣਾ ਜੀ, ਉੱਥੋਂ ਤੱਕ ਲਾਉਣੇ ਆ, ਫਿਰ ਬਾਕੀ ਕੱਲ ਨੂੰ ਲਾ ਲਾਂਗੇ।
ਕਿਉਂ? ਓਕੇ ਓਕੇ ਓਕੇ, ਠੀਕ ਹੈ ਜੀ, thank you ਤੁਸੀਂ ਦੱਸਿਆ। ਤੇ ਬਾਕੀ ਆਪਾਂ ਇਹਨਾਂ ਨੇ ਰਾਤ ਤੱਕ ਕਰਨਾ ਕੰਮ। ਤੇ ਹੋਰ ਜਿਹੜੇ ਕੰਪਲੀਟ ਹੋ ਚੁੱਕੇ ਆ, ਸਾਰਿਆਂ ਨੂੰ ਦੇਖੋ ਸੋਹਣਾ ਲੱਗ ਰਿਹਾ, ਸਾਰੇ ਵੀਡੀਓ ਬਣਾ ਰਹੇ ਆ।
ਹਾਂਜੀ।
Thank you ਵੀਰ ਜੀ। ਤੇ ਆਪਾਂ ਹੁਣ ਤੁਹਾਨੂੰ ਇੱਕ ਪਰਮਿਸ਼ਨ ਲਈ ਸੀ ਮੈਂ ਪਹਿਲਾਂ, ਮੈਂ ਇੱਦਾਂ ਨਹੀਂ, ਪਹਿਲਾਂ ਪਰਮਿਸ਼ਨ ਲੈਣੀ ਪੈਂਦੀ। ਤੇ ਇੱਥੇ ਇਹਨਾਂ ਨੇ ਵਾਈਟ ਬਜਰੀ ਪਾਉਣੀ ਆ ਇੱਥੇ ਰੈੱਡ ਪਾਈ ਹੈ। ਤੇ ਆ ਦੇਖੋ ਬੂਟੇ, ਦੇਖੋ ਤੁਸੀਂ ਕਿੰਨੇ ਸੋਹਣੇ ਲੱਗਦੇ ਆ ਔਰ ਸ਼ੇਪ ਬਣਾ ਕੇ ਲਾਈ ਹੋਈ ਆ। ਇਦਾਂ ਹੀ ਥੋੜੀ ਕੈਨੇਡਾ ਕੰਟਰੀ ਗ੍ਰੀਨਰੀ ਲਈ ਇੰਨਾ ਸੋਹਣਾ ਲੱਗ ਰਿਹਾ ਤੇ ਕਿੰਨਾ ਸੋਹਣਾ ਵਿਊ ਆ। ਤੇ ਇਹ ਐਂ ਕਹਿ ਰਹੇ ਸੀ ਕਿ ਇਹ ਚਾਹੇ ਤੁਸੀਂ ਵੱਡੇ ਕਰ ਲਓ, ਚਾਹੇ ਕਟਿੰਗ ਕਰ ਲਓ, ਚਾਹੇ ਤੁਸੀਂ ਬਾਉਂਡਰੀ ਕਰ ਲਓ।
ਸਾਡੀ ਕੰਪਨੀ ਦੀ ਐਡਵਰਟਾਈਜ਼ਮੈਂਟ।
ਤੁਹਾਡਾ thank you, ਤੁਹਾਡਾ ਵੀ।
ਕੋਈ ਗੱਲ ਨਹੀਂ, ਆਹ ਸਾਡੀ ਕੰਪਨੀ ਹੈ।
ਅੱਛਾ, ਇਹ ਤੁਹਾਡੀ ਕੰਪਨੀ ਆ, ਇਹ ਤਾਂ ਆਪਾਂ ਜ਼ਰੂਰ ਕਰਾਂਗੇ। ਦੇਖੋ, fast board demolition, junk removal, junk removal, drywall removal, pressure wash, full house cleaning, show removal, hand demo, uh, asbestos removal and disco construction, moving, yard maintenance, to demolition final ਦੇ ਫੋਨ ਨੰਬਰ ਵੀ ਹੈਗਾ, ਜਿਹਨੇ ਵੀ ਕੰਮ ਕਰਾਉਣਾ ਹੋਵੇ ਤੇ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਔਰ ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ, ਦੇਖੋ ਹਾਂ ਕਿੰਨਾ ਪਿਆਰਾ ਲੱਗ ਰਿਹਾ ਦੇਖੋ ਹਨਾ। ਵੈਸੇ ਹੀ ਆਈ ਮੂਡ ਵੀ ਨਹੀਂ ਸੀ, ਵੈਸੇ ਵਲੌਗ ਮਿਲ ਗਿਆ, ਇੱਦਾਂ ਹੁੰਦਾ। ਤੇ ਆ ਇੱਧਰ ਇਹਨਾਂ ਦਾ ਸਮਾਨ ਪਿਆ, ਮਿਕਸਚਰ ਜਿਹਾ ਪਿਆ, ਦੇਖੋ ਸਾਰਾ ਸਮਾਨ ਦੇਖੋ। ਇੱਦਾਂ ਹੀ ਸਾਰੀ ਕੈਨੇਡਾ, ਇੱਦਾਂ ਹੀ ਗ੍ਰੀਨਰੀ ਆ। ਗੁਰਦੁਆਰਾ, ਓਹੋ, ਬੂਟੇ ਸਾਰੇ ਪਏ ਆ, ਕਿਆ ਬਾਤ ਹੈ ਹਨਾ। ਦੇਖੋ ਬਾਈ, ਸਾਰੇ ਬੂਟੇ ਪਏ ਆ। ਤੇ ਇੱਧਰ ਸਾਰਾ ਦੇਖੋ, ਮੈਂ ਵਲੌਗ ਬਣਾ ਕੇ ਲਿਆਈ ਹਾਂ। ਇੱਧਰੋਂ ਮੈਂ ਆਈ ਸੀ ਤੇ ਹੁਣ ਗੁਰਦੁਆਰਾ ਸਾਹਿਬ ਆ ਗਿਆ। ਚਲੋ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ ਹਨਾ। ਤੇ ਆ ਬੂਟੇ ਪਏ ਆ। ਮੇਰਾ ਬਸ ਚੱਲੇ ਨਾ ਗਾਈਜ਼, ਗਾਈਜ਼ ਮੇਰਾ ਬਸ ਚੱਲੇ ਨਾ, ਮੈਂ ਤਾਂ ਆਪ ਬੂਟੇ ਹੀ ਬੂਟੇ ਕਰ ਦੇਵਾਂ, ਬੂਟੇ ਹੀ ਬੂਟੇ ਕਰ ਦੇਵਾਂ, ਪਰ ਮੇਰਾ ਬਸ ਹੀ ਨਹੀਂ ਚੱਲਦਾ। ਕੀ ਕਰਾਂ ਬਾਬਾ ਜੀ, ਮੇਰਾ ਬਸ ਚੱਲੇ ਕਿ ਮੈਂ ਬੂਟੇ ਬੂਟੇ ਕਰ ਦੇਵਾਂ। ਮੈਂ ਪਹਿਲਾਂ ਵੀ ਦੱਸਿਆ ਕਿ ਮੈਂ ਆਪਣੇ ਘਰ 'ਚ ਤਾਂ ਬੂਟੇ ਬੂਟੇ ਕੀਤੇ ਹੋਏ ਆ। ਮੈਂ ਚਾਹੁੰਦੀ ਕਿ ਆਪਣੇ ਏਰੀਏ 'ਚ ਵੀ, ਆਪਣੇ ਸ਼ਹਿਰ 'ਚ ਵੀ, ਆਪਣਾ ਦੇਸ਼ ਵੀ ਇੱਦਾਂ ਹੀ ਹੋਵੇ। ਦੇਖੋ ਗਰੀਨਰੀ ਉਹ ਕਿੰਨੀ ਸੋਹਣੀ, ਦੇਖੀ ਤਾਂ ਜਾਓ। ਮਤਲਬ ਇੱਦਾਂ ਹੀ ਬੂਟੇ ਲੱਗਦੇ ਆ। ਇੱਧਰ ਵੀ ਲਾਉਣੇ ਆ ਸਾਰੇ। ਆ ਵੀ ਇਹਨਾਂ ਦਾ ਹੀ ਸਮਾਨ ਪਿਆ ਸਾਰਾ ਇੱਥੇ, ਠੀਕ ਕਰਿਆ ਹੋਇਆ ਇਹਨਾਂ ਨੇ। ਤੇ ਹੁਣ ਮੇਰੀ ਹੁਣ ਕਾਫੀ ਬੋਲ ਚੁੱਕੀ ਮੈਂ, ਔਰ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਹੂੰ ਤੇ ਹੁਣ ਆਪਾਂ ਰੁਮਾਲ ਬੰਨ੍ਹਦੇ ਹਾਂ, ਜੁੱਤੀਆਂ ਖੋਲ੍ਹਦੇ ਹਾਂ, ਹੈੱਡਫੋਨ ਤਾਰਦੇ ਹਾਂ, ਹੂੰ ਜੇਬ 'ਚ ਪਾਉਂਦੇ ਹਾਂ ਔਰ ਮੱਥਾ ਟੇਕਦੇ ਹਾਂ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ। ਵਲੋਗ the and ਕਰਦੀ ਹਾਂ ਔਰ ਮੈਨੂੰ ਉਮੀਦ ਹੈ ਤੁਹਾਨੂੰ ਕਿ ਵਧੀਆ ਲੱਗੂਗਾ ਵਲੋਗ ਹਨਾ। ਕਿਸੇ ਵੀ ਫੁੱਲਾਂ 'ਚ ਖੁਸ਼ਬੂ ਨਹੀਂ ਹੈਗੀ, ਕੀ ਕਰੀਏ। ਤੇ ਮਿਲਦੇ ਹਾਂ ਨੈਕਸਟ ਵਲੋਗ 'ਚ। ਸਤਿ ਸ਼੍ਰੀ ਅਕਾਲ।